ਜੇ ਤੁਹਾਨੂੰ ਯਾਦ ਪਏ ਕਰਦੇ ਨੇ ਵੇਖੋ ਭਾਗਾਂ ਵਾਲਿਓ ਜਿਨ੍ਹਾਂ ਦੀ ਨੀਅਤ ਰਾਸ ਹੋਵੇ ਨਾ ਜਿਨ੍ਹਾਂ ਦੀ ਨੀਅਤ ਸਾਫ ਹੋਵੇ ਨਾ ਮੇਰਾ ਬਾਬਾ ਨਾਨਕ ਉਹਨਾਂ ਨੂੰ ਆਪਣੇ ਕੋਲ ਆਪ ਬੁਲਾਉਂਦਾ ਜੇ ਫਿਰ ਯਤਨ ਕਰੋ ਹਮੇਸ਼ਾ ਨੀਅਤ ਰਾਸ ਰੱਖਿਏ ਨੀਅਤ ਸਾਫ ਰੱਖਿਏ ਬਾਬਾ ਸੌਣ ਦੀ ਭਾਈ ਮਰਦਾਨਾ ਜੀ ਦੇ ਨਾਲ ਆਉਂਦੇ ਨੇ ਜਦੋਂ ਆਕੇ ਗੁਰੂ ਨਾਨਕ ਬਾਸ਼ਾ ਦੇ ਦਰਸ਼ਨ ਕਰਦੇ ਨੇ ਨਾ ਗੁਰੂ ਨਾਨਕ ਬਾਸ਼ਾ ਦੇ ਚਰਨਾ ਤੇ ਨਮਸਕਾਰ ਕਰਦੇ ਨੇ ਹੁਣ ਅੰਮ੍ਰਿਤ ਵੇਲਾ ਹੁੰਦਾ ਹੈ ਸਤਸੰਗ ਹੁੰਦਾ ਹੈ ਹੋਰ ਵੀ ਇਲਾਕੇ ਦੀਆਂ ਸੰਗਤਾਂ ਪਹੁੰਚਦੀਆਂ ਨੇ ਸਭ ਸੰਗਤਾਂ ਗੁਰੂ ਨਾਨਕ ਬਾਸ਼ਾ ਦੀ ਹਿਜੂਰੀ 'ਚ ਨਾਮ ਜਪਦੀਆਂ ਨੇ ਸੰਗਤਨ ਬੜਾ ਰਸ ਆਉਂਦਾ ਹੈ ਬਾਬਾ ਸੌਂ ਜੀ ਵੀ ਸੰਗਤਾਂ ਦੀ ਸੇਵਾ ਵੀ ਕਰਦੇ ਨੇ ਨਾ ਨਲ ਨਾਮ ਵੀ ਜਪਦੇ ਨੇ ਤਿੰਨ ਦਿਨ ਸੰਗਤ ਕੀਤੀ ਬਾਬਾ ਸੌਂਜ ਜੀ ਨੇ ਗੁਰਨਾਨਕ ਪਾਤਸ਼ਾਹ ਜੀ ਦੀ ਹੁਣ ਤੀਸਰੇ ਦਿਨ ਸੰਸਾਰ ਦੇ ਭਲੇ ਵਾਸਤੇ ਜਦੋਂ ਗੁਰਨਾਨਕ ਪਾਤਸ਼ਾਹ ਅਗਾਹ ਚੱਲੇ ਨਾ ਤੇ ਬਾਬਾ ਸੌਂਜ ਨੇ ਇਦਾਂ ਗਲਤ ਪੱਲਾ ਪਾ ਲਿਆ ਮੇਰੇ ਵਾਲੇ ਵੇਖਿਓ ਗਲਤ ਪੱਲਾ ਪਾ ਲਿਆ ਤੇ ਅੱਗਲ ਵੰਡੀ ਦੋਵੇਂ ਹੱਥ ਜੋੜਨੇ ਜਦਾਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਆ ਨਾ ਹੱਥ ਜੋੜ ਕੇ ਇਦਾਂ ਹੀ ਇੱਧਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੇ ਸਾਹਮਣੇ ਬਾਬਾ ਸੌਂਜ ਨੇ ਦਾ ਦੋਵੇਂ ਹੱਥ ਜੋੜ ਲੈ ਗੱਲ ਤੇ ਪੱਲਾ ਪਾ ਕੇ ਹੇ ਗੁਰੂ ਨਾਨਕ ਪਾਤਸ਼ਾਹ ਜੀ ਤੁਹਾਡੀ ਕਿਰਪਾ ਦੇ ਨਾਲ ਤਿੰਨ ਦਿਨ ਤੁਹਾਡੀ ਸੰਗਤ ਕਰਨ ਦਾ ਮੈਨੂੰ ਉਹ ਭਾਗ ਨਸੀਬ ਹੋਇਆ ਹੈ ਤਿੰਨ ਦਿਨ ਤੁਹਾਡੀ ਸੰਗਤ ਕੀਤੀ ਹੈ ਤੁਹਾਡੀ ਕਿਰਪਾ ਦੁਆਰਾ ਹੇ ਗੁਰੂ ਨਾਨਕ ਪਾਤਸ਼ਾਹ ਜੀ ਹੁਣ ਮੈਨੂੰ ਜਾਂ ਤਾਂ ਆਪਣੇ ਨਾਲ ਲੈ ਜਾਓ ਤੁਸੀਂ ਜਾਂ ਤੁਸੀਂ ਪੱਕੇ ਮੇਰੇ ਕੋਲ ਇੱਥੇ ਰਭੋ ਹਣੇ ਹੇ ਗੁਰਨਾਨਕ ਪਾਤਸ਼ਾਹ ਜੀ ਹੁਣ ਤੁਹਾਡੇ ਤੋਂ ਬਿਗੈਰ ਮੈਂ ਰਹਿ ਨਹੀਂ ਸਕਦਾ ਕੀ ਆਖਿਆ ਜੀ ਗੁਰਨਾਨਕ ਪਾਤਸ਼ਾਹ ਜੀ ਤੁਹਾਡੇ ਤੋਂ ਬਿਗੈਰ ਮੈਂ ਹੁਣ ਰਹਿ ਨਹੀਂ ਸਕਦਾ ਬਾਬਾ ਸੌਣ ਤੇਥੋਂ ਸਦਕੇ ਜਾਈਏ ਤੈਥੋਂ ਬਲੇ ਹਰੇ ਜਾਈਏ ਏ ਬਾਬਾ ਸੌਣ ਤੈਥੋਂ ਅਸ਼ਕੇ ਜਾਈਏ ਕੇਵਲ ਤੇ ਕੇਵਲ ਤਿੰਨ ਦਿਨ ਗੁਰੂ ਨਾਨਕ ਬਾਸ਼ਾ ਦੀ ਸੰਗਤ ਕੀਤੀ ਬਾਬਾ ਸੌਣ ਨੇ ਆ ਤੀਸਰੇ ਦਿਨ ਕਹਿੰਦਾ ਏ ਬਾਬਾ ਜਾਂ ਤਾਂ ਮੈਨੂੰ ਆਪਣੇ ਨਾਲ ਲੈ ਜਾ ਜਾਂ ਮੇਰੇ ਕੋਲ ਇੱਥੇ ਰਹਿ ਹੁਣ ਤੇਰੇ ਤੋਂ ਬਗੈਰ ਮੈਂ ਰਹਿ ਨਹੀਂ ਸਕਦਾ ਤੇ ਗੁਰੂ ਨਾਨਕ ਪਾਸ਼ਾ ਪਤਾ ਕੀ ਕਹਿੰਦੇ ਕਹਿੰਦੇ ਬਾਬਾ ਸੌਣ ਜੀ ਜੇ ਸਰੀਰ ਦੇ ਨਾਲ ਜੁੜੋਗੇ ਨਾ ਹੁਣ ਇਹ ਗੱਲ ਪਕੜਿਓ ਜੇ ਸਰੀਰ ਦੇ ਨਾਲ ਜੁੜੋਗੇ ਨਾ ਫਿਰ ਇੱਕ ਦਿਨ ਬਿਸ਼ੋਰਾ ਹੀ ਬਿਸ਼ੋਰਾ ਹੈ हे ਬਾਬਾ ਜੀ हे ਬਾਬਾ ਨਾਨਕ ਜੀ ਫਿਰ ਮੈਂ ਕੀ ਕਰਾਂ ਕਿਹਦਾ ਕੰਮ ਕਰਾਂ ਤੇਰੇ ਨਾਲੋਂ ਕਦੀ ਵੀ ਛੋਰਾ ਮੇਰਾ ਪਵੇ ਹੀ ਨਾ ਗੁਰਮਖੋ ਵੇਖੋ ਇਹ ਬੇਨਤੀ ਬਾਬਾ ਸੌਣੇ ਕੀਤੀ ਹੈ ਗੁਰੂ ਨਾਨਕ ਬਾਛਾ ਜੀ ਜਿਹੜਾ ਜਵਾਬ ਦੁੱਤਾ ਨਾ ਉਹ ਸੁਮੁੱਚੇ ਸੰਸਾਰ ਦੇ ਭਲੇ ਵਾਸਤੇ ਜੇ ਗੁਰੂ ਨਾਨਕ ਬਾਛਾ ਜੀ ਕਹਿੰਦੇ ਬਾਬਾ ਸੌਣ ਜੀ ਜੇ ਸਰੀਰ ਦੇ ਨਾਲ ਜੁੜੋਗੇ ਫਿਰ ਇੱਕ ਦਿਨ ਵਿਛੋੜਾ ਹੀ ਵਿਛੋੜਾ ਹੈ ਏ ਗੁਰੂ ਨਾਨਕ ਬਾਛਾ ਜੀ ਫਿਰ ਮੈਂ ਕੀ ਕਰਾਂ ਤੇਰੇ ਚਰਨਾਂ ਨਾਲ ਕਦੇ ਵਿਛੋੜਾ ਪਵੇ ਹੀ ਨਾ ਗੁਰੂ ਨਾਨਕ ਬਾਛਾ ਜੀ ਕਹਿੰਦੇ ਬਾਬਾ ਸੌਣ ਜੀ ਤੁਸੀਂ ਗੁਰਬਾਣੀ ਦਾ ਅਭਿਆਸ ਕਰਿਆ ਕਰੋ ਸ਼ਬਦ ਦੀ ਕਮਾਈ ਕਰਿਆ ਕਰੋ ਹੇ ਗੁਰਨਾਨਕ ਪਾਸ਼ਾ ਜੀ ਜੇ ਮੈਂ ਗੁਰਬਾਣੀ ਦਾ ਅਭਿਆਸ ਕਰਾਂ ਸ਼ਬਦ ਦੀ ਕਮਾਈ ਕਰਾਂ ਫਿਰ ਤੇਰੇ ਚਰਨਾਂ ਨਾਲ ਵਿਸ਼ੋੜਾ ਨਹੀਂ ਪਵੇਗਾ ਉਸ ਵੇਲੇ ਗੁਰਨਾਨਕ ਪਾਸ਼ਾ ਜੀ ਕਹਿੰਦੇ ਬਾਬਾ ਸੌਣ ਜੀ ਤੁਸੀਂ ਗੁਰਬਾਣੀ ਦਾ ਅਭਿਆਸ ਕਰਿਓ ਸ਼ਬਦ ਦੀ ਕਮਾਈ ਕਰਿਓ ਤੁਹਾਡਾ ਬਿਸ਼ੋੜਾ ਕੀ ਤੁਹਾਡੀਆਂ ਕੁੱਲਾਂ ਦਾ ਬਿਸ਼ੋੜਾ ਵੀ ਨਹੀਂ ਪਏਗਾ ਬੋਲੇ ਸੋ ਨਿਹਾਲ ਕਾਲੇ ਸੋ ਨਿਹਾਲ ਬੱਬਾ ਸੌਣ ਜੀ ਤੁਸੀਂ ਗੁਰਬਾਣੀ ਦਾ ਅਭਿਆਸ ਕਰਿਓ ਸ਼ਬਦ ਦੀ ਕਮਾਈ ਕਰਿਓ ਤੁਹਾਡਾ ਵਿਛੋੜਾ ਕੀ ਤੁਹਾਡੀਆਂ ਕੁੱਲਾਂ ਦਾ ਵਿਛੋੜਾ ਵੀ ਨਹੀਂ ਪਏਗਾ ਕੀ ਆਖਿਆ ਗੁਰਨਾਣਕ ਬਾਦਸ਼ਾਹ ਜੀ ਨੇ ਗੁਰਬਾਣੀ ਦਾ ਅਭਿਆਸ ਕਰਿਓ ਸ਼ਬਦ ਦੀ ਕਮਾਈ ਕਰਿਓ ਹੁਣ ਤੁਸੀਂ ਇੱਥੇ ਕੀ ਕਰਨ ਪਹੁੰਚੇ ਹੋ ਗੁਰਬਾਣੀ ਦਾ ਅਭਿਆਸ ਕਰਨ ਵਾਸਤੇ ਸ਼ਬਦ ਦੀ ਕਮਾਈ ਕਰਨ ਵਾਸਤੇ ਅੱਜ ਸਾਡੇ ਭਰਾ ਕਈ ਜੋ ਚਪੈਰਾ ਸਮਾਗਮ ਹੁੰਦੇ ਨੇ ਇੱਥੇ ਬਾਦ ਵਿਵਾਦ ਕਰਦੇ ਨੇ ਜਾ ਤਾਂ ਉਹਨਾਂ ਦਾ ਭੋਲਾ ਬਣ ਹੈ। ਜਾਂ ਉਹਨਾਂ ਕਦੀ ਚ ਪੜੇ ਤੇ ਆ ਕੇ ਦਰਸ਼ਨ ਜੁਆਰੇ ਨਹੀਂ ਕੀਤੇ। ਮੈਂ ਨਹੀਂ ਕਹਿੰਦਾ ਕੋਈ ਇਹਦਾ ਸੰਬੰਧ ਇਤਿਹਾਸ ਦੇ ਨਾਲ ਹੈ। ਮੈਂ ਇਹ ਵੀ ਨਹੀਂ ਕਹਿੰਦਾ ਇਹ ਗੁਰੂ ਪਾਤਸ਼ਾਹ ਵੱਲੋਂ ਚ ਪੜਾ ਆਰੰਭ ਹੋਇਆ ਹੈ। ਮੈਂ ਇਹ ਵੀ ਨਹੀਂ ਕਹਿੰਦਾ ਕਿ ਇਹ ਬਾਬਾ ਦੀਪ ਸਿੰਘ ਨੇ ਚ ਪੜਾ ਆਰੰਭ ਕੀਤਾ ਸੀ। ਪਰ ਕਲਾ ਗੁਰੂ ਪਾਤਸ਼ਾਹ ਦੀ ਵਰਤਦੀ ਪਈ ਹੈ। ਸੰਗਤਾਂ ਨੇ ਪਿਆਰ ਦੇ ਵਿੱਚ ਐਤਵਾਰ ਛੁੱਟੀ ਦਾ ਦਿਨ ਹੁੰਦਾ ਹੈ ਤੁਹਾਨੂੰ ਪਤਾ। ਬਦਵੀ ਭਗਤੀ ਵਿੱਚ ਪੜਾ ਸਾਰੰਭ ਕੀਤਾ ਜੋ ਸੰਗਤਾਂ ਬਹੁਤ ਹੀ ਲਹਾ ਲੈ ਰਹੀਆਂ ਨੇ ਸੰਗਤਾਂ ਗੁਰਬਾਣੀ ਦੇ ਨਾਲ ਜੁੜਦੀਆਂ ਪਈਆਂ ਨੇ ਜਿੰਨ ਰਾਤ ਉਹ ਵੀ ਸ੍ਰੀ ਗੁਰਮੁਖੋ ਜਿਹੜੇ ਕਹਿੰਦੇ ਅਸੀਂ ਕਦੀ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ ਸੀ ਕਦੀ ਸੁਖਮਨੀ ਸਾਹਿਬ ਦਾ ਪਾਠ ਨਹੀਂ ਕੀਤਾ ਸੀ ਚਪਈ ਸਹਿ ਦਾ ਪਾਠ ਨਹੀਂ ਕੀਤਾ ਜਦੋਂ ਦੀ ਚਪਰੇ ਸਭ ਹਾਜ਼ਰੀ ਭਰੀ ਹੈ ਅਸੀਂ ਰੋਜ਼ਾਨਾ ਸਾਡਾ ਨਿਯਮ ਬਣ ਗਿਆ ਅਸੀਂ ਘਰਾਂ ਜਪਜੀ ਸਾਹਿਬ ਦਾ ਪਾਠ ਵੀ ਕਰਦੇ ਹੋਂ ਨਾ ਸੋ ਕਮਨੀਜ਼ਾ ਦਾ ਪਾਠ ਵੀ ਕਰਦੇ ਆ ਤੇ ਪਈ ਸਾ ਦਾ ਪਾਠ ਵੀ ਕਰਦੇ ਆ ਇੱਥੇ ਜੋ ਕਈ ਕਹਿੰਦੇ ਨੇ ਕਹਿੰਦੇ ਐਤਵਾਰ ਛੁੱਟੀ ਦਾ ਦਿਨ ਹੁੰਦਾ ਸੀ ਅਸੀਂ ਘਰਾਂ ਸਾਰੀ ਦਿਲੀ ਮੋਬਾਈਲ ਦੇਖਦੇ ਰਹਿਣਾ ਜਾਂ ਸੁੱਤੇ ਰਹਿਣਾ ਜਾਂ ਕੋਈ ਟੀਵੀ 'ਚ ਰੰਗ ਤਮਾਸ਼ੇ ਦੇਖਣੇ ਬਾਬਾ ਦੀਪ ਸਿੰਘ ਇਹੋ ਜੀ ਕਿਰਪਾ ਕੀਤੀ ਹੈ ਸਾਨੂੰ ਬਾਣੀ ਦੇ ਨਾਲ ਜੋੜ ਦਿੱਤਾ ਹੈ ਕਲਾ ਗੁਰੂ ਦੀ ਵਰਤਦੀ ਪਈ ਹੈ ਕਲਾ ਪਰਮੇਸ਼ਰ ਦੀ ਵਰਤਦੀ ਵੀ ਕਿਉਂ ਜਿਸ ਬਾਬੇ ਦੇ ਨਾਮ ਤੇ ਇਹ ਚਪੈੜਾ ਸਭ ਸ਼ੁਰੂ ਹੋਇਆ ਹੈ ਨਾ ਉਹ ਬਾਬੇ ਨੇ ਚਾਰ ਸਰੂਪ ਗੁਰੂ ਗ੍ਰੰਥ ਸਾਹਿਬ ਥੀ ਲਿਖੇ ਸਨ ਗੁਰਮੁਖੋ ਰੋਮ ਰੋਮ ਦੇ ਚ ਬਾਈ ਦਾ ਵਾਸਾ ਸੀ ਧੰਨ ਬਾਬਾ ਦੀਪ ਸਿੰਘ ਜੀ ਦੇ ਇੱਕ ਸਰੂਪ ਅਰਬੀ ਭਾਸ਼ਾ ਦੇ ਲਿਖਿਆ ਗੁਰਬਾਣੀ ਦੀਆਂ ਪੋਥੀਆਂ ਲਿਖੀਆਂ ਉਹ ਬਾਬਾ ਹਦੀਪ ਸਿੰਘ ਸੰਗਤਾਂ ਦੇ ਆਪ ਝੂਠੇ ਭਾਂਡੇ ਮਾਣਦੇ ਸਨ ਸੰਗਤਾਂ ਦੀ ਸੇਵਾ ਕਰਦੇ ਸਨ ਸਾਬੋ ਕੀ ਤਲਵੰਡੀ ਖੂਹ ਚੋਂ ਜਲ ਕੱਢ ਕੇ ਸੰਗਤਾਂ ਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਦੇ ਸਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਅਕਸਰ ਤੁਹਾਨੂੰ ਬੇਨਤੀ ਕਰਦਾ ਨਾ ਨਿਮਰਤਾ ਦੇ ਨਾਲ ਉਹ ਭਾਗਾਂ ਵਾਲਿਓ ਜਦੋਂ ਅਸੀਂ ਬਾਬਾ ਦੀਪ ਸਿੰਘ ਨੂੰ ਧੰਨ ਆਖਦੇ ਆ ਨਾ ਗੁਰੂ ਰਾਮ ਦਾਸ ਪਿੱਤਾ ਬੜੇ ਪ੍ਰਸੰਨ ਹੁੰਦੇ ਜੀ ਵੀ ਕਿਉਂ ਪ੍ਰਸੰਨ ਹੁੰਦੇ ਨੇ ਗੁਰੂ ਰਾਮ ਦਾਸ ਜੀ ਮਰ ਕਹਿੰਦੇ ਹੋਣਗੇ ਉਹ ਭਲਿਓ ਜਿਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ ਉਹਨੇ ਗੁਰਬਾਣੀ ਨਾਲ ਬੜਾ ਪਿਆਰ ਕੀਤਾ ਉਹਨੇ ਮੇਰੇ ਅਸਥਾਨ ਦੇ ਨਾਲ ਮੇਰੇ ਨਾਲ ਬੜਾ ਪਿਆਰ ਕੀਤਾ ਉਹਨੇ ਕੋਈ ਮੇਰੇ ਦਰ ਤੇ ਆਉਂਦਾ ਹੈ ਖਰਾਬਸ਼ਾਦੀ ਦੇਖਭੇਟਾ ਕਰਦਾ ਹੈ ਕੋਈ ਮੇਰੇ ਦਰ ਤੇ ਆਉਂਦਾ ਮਾਇਆ ਭੇਟਾ ਕਰਦਾ ਹੈ ਕੋਈ ਮੇਰੇ ਦਰ ਤੇ ਆਉਂਦਾ ਪਦਾਰਥ ਭੇਟਾ ਕਰਦਾ ਹੈ ਕੋਈ ਮੇਰੇ ਦਰ ਤੇ ਆਉਂਦਾ ਰਮਲਾ ਸਾਹਿਬ ਭੇਟਾ ਕਰਦਾ ਹੈ ਪਰ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ ਉਹਨੇ ਆਪਣਾ ਪਵਿੱਤਰ ਸੀਸ ਹੀ ਮੇਰੇ ਦਰ ਤੇ ਭੇਟਾ ਕਰ ਦਿੱਤਾ ਬੋਲੇ ਸੋ ਨਿਹਾਲ ਇਕ ਨੂੰ ਰਾਮਦਾ ਜੀ ਕਹਿੰਦੇ ਹੋਣਗੇ ਉਹ ਭਲੇ ਉਹ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਉਹਨੇ ਮੇਰੇ ਅਸਥਾਨ ਦੇ ਨਾਲ ਗੁਰਬਾਣੀ ਦੇ ਨਾਲ ਮੇਰੇ ਨਾਲ ਬੜਾ ਪਿਆਰ ਕੀਤਾ ਉਹਨੇ ਇਸ ਕਰਕੇ ਜਦੋਂ ਤੁਸੀਂ ਉਹਨੂੰ ਧੰਨ ਕਹਿੰਦੇ ਹੋ ਮੈਂ ਵੀ ਬੜਾ ਖੁਸ਼ ਹੁੰਨਾ ਕਿਸੇ ਤੇ ਗੱਲਾਂ ਵਿੱਚ ਨਾ ਉਹ ਜਿਹੜੇ ਸਾਡੇ ਸਿੱਖ ਭਰਾ ਅੱਜ ਇਸ ਚੀਜ਼ ਦਾ ਵਿਰੋਧ ਕਰਦੇ ਨੇ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋ ਉੱਥੇ ਚਾਰ-ਚਾਰ ਪੰਜਵੇਂ ਘੰਟੇ ਹਾਜ਼ਰੀ ਜਾ ਕੇ ਪੜ੍ਹਦੇ ਹੋ ਪੰਨਾਂ ਨੂੰ ਸਾਰੇ ਨਿਮਰਤਾ ਸਹਿਤ ਬੇਨਤੀ ਹੈ ਉਹ ਵੀ ਸਾਡੇ ਭਰਾ ਨੇ ਗੁਰਮੁਖੋ ਮੈਂ ਕੋਈ ਈਰਖਾ ਵਸ ਹੋ ਕੇ ਨਹੀਂ ਕਹਿ ਰਿਆ ਹੱਥ ਜੋੜ ਕੇ ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ ਭਾਈ ਕਿਸੇ ਦੀ ਨਾ ਮੰਨੋ ਦੂਰ ਬੈਠੇ ਵੀਡੀਓ ਬੋਣੀ ਹੋਰ ਗੱਲ ਹੈ ਕਦੀ ਬਾਬਾ ਦੀਪ ਸਿੰਘ ਦੇ ਸਥਾਨ ਤੇ ਆ ਕੇ ਨਾ ਡੈਂਕ ਸੰਗਤਾਂ ਨੇ ਮੈਂ ਨਹੀਂ ਕਹਾਂ ਲੱਖਾਂ ਸੰਗਤਾਂ ਲੱਖਾਂ ਤੋਂ ਉੱਪਰ ਸੰਗਤਾਂ ਨੇ ਬੇਅੰਤ ਸੰਗਤਾਂ ਜਦੋਂ 4 ਵਜੇ ਭੋਗ ਪੈਂਦਾ ਹੈ ਨਾ ਸੰਗਤਾਂ ਬਾਹਰ ਹੁੰਦੀਆਂ ਨੇ ਕਿਸੇ ਨੂੰ ਆਵਾਜ਼ ਮਾਰ ਲੋ ਵੇ ਤੁਸੀਂ ਇੱਥੇ ਆਉਂਦੇ ਹੋ ਕਾਦੇ ਵਾਸਤੇ ਆਉਂਦੇ ਹੋ ਕੋਈ ਆਖੇਗਾ ਮੇਰੇ ਘਰ ਕਲਾ ਕਲੇਸ਼ ਸੀ ਜਦੋਂ ਇੱਥੇ ਆਉਣਾ ਸ਼ੁਰੂ ਕੀਤਾ ਗੁਰੂ ਰਾਮਦਾਸ ਨੇ ਬਾਬਾ ਅਦੀਸ ਨੇ ਕਿਰਪਾ ਕਰਤੀ ਬਾਣੀ ਦੇ ਸਦਕੇ ਕੋਈ ਆਖੇਗਾ ਅਸੀਂ ਸਾਰੀ ਸਾਰੀ ਤਿਆਰੀ ਮੋਬਾਈਲ ਤੇ ਲਾਉਣੇ ਆ ਸਾ ਘਰ ਜਦੋਂ ਇੱਥੇ ਆਉਣਾ ਸ਼ੁਰੂ ਕੀਤਾ ਸਾਡਾ ਗੁਰਬਾਣੀ ਵਾਲ ਪਿਆਰ ਪੈ ਗਿਆ ਕਿਸੇ ਵਿਸ਼ੇਸ਼ ਧੀਰ ਨੂੰ ਕੋਈ ਮੱਥਾ ਟੇਕਿਆ ਜਾਂਦਾ ਹੋਵੇ ਨਾ ਜਾ ਕੋਈ ਮਨਮਤ ਹੁਦੀ ਹੋਵੇ ਪਾਪਾ ਵੀ ਕਹਿੰਦੇ ਉਹ ਕੰਮ ਗਲਤ ਹੈ ਇਹ ਕੰਮ ਨਹੀਂ ਹੋਣਾ ਚਾਹੀਦਾ ਉੱਥੇ ਬਾਅਦ ਵਿਵਾਦ ਕਰੋ ਪਰ ਇੱਥੇ ਤੇ ਕੇਵਲ ਤੇ ਕੇਵਲ ਗੁਰਬਾਣੀ ਦੇ ਨਾਲ ਜੋੜਿਆ ਜਾਂਦਾ ਹੈ ਗੁਰੂਆਂ ਦੇ ਗੁਰੂ ਧੰਗ ਗੁਰੂ ਗ੍ਰੰਥ ਸਾਹਿਬ ਜੀ ਪਿਤਾ ਦੇ ਅੱਗੇ ਅਰਦਾਸ ਕੀਤੀ ਜਾਂਦੀ ਹੈ ਫਿਰ ਸਤਮਤ ਹੁਕਮਨਾਮਾ ਲਿਆ ਜਾਂਦਾ ਹੈ ਫਿਰ ਸੰਗਤਾਂ ਆਪੋ ਆਪਣੇ ਘਰਾਂ ਨੂੰ ਜਾਂਦੀਆਂ ਨੇ ਇੱਥੇ ਕੋਈ ਹੈ ਮਨਮਤ ਮੈਨੂੰ ਸਮਝ ਨਹੀਂ ਆਉਂਦੀ ਇਹ ਸਾਡੇ ਭਰਾ ਕਾਦੇ ਵਾਸਤੇ ਬਾਦ ਵਿੱਚ ਖੜਾ ਕਰਦੇ ਨੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ ਜਿਹੜੇ ਬਾਦ ਵਿੱਚ ਬਾਦ ਕਰਦੇ ਨੇ ਨਾ ਹੱਥ ਜੁੜ ਕੇ ਮੈਂ ਦੀ ਕਦੀ ਬਾਬਾ ਦੀਪ ਸਿੰਘ ਦੇ ਹਸਤਾਨ ਦੇ ਚਪਰੇ ਤੇ ਆਇਓ ਦੂਰੋਂ ਦੂਰੋਂ ਬੋਲਣਾ ਹੋਰ ਗੱਲ ਹੈ ਇੱਥੇ ਆ ਕੇ ਸੰਗਤਾਂ ਦਾ ਰਿਉ ਲਿਓ ਦੇਖੋ ਕਿਵੇਂ ਸੰਗਤਾਂ ਗੁਰਬਾਣੀ ਪੜ੍ਹਦੀਆਂ ਨੇ ਗੁਰਬਾਣੀ ਨਾਲ ਜੁੜਦੀਆਂ ਨੇ ਸਾਡੇ ਸਿੱਖ ਦੇਦੇ ਤੇ ਜਾਣਾ ਸ਼ੁਰੂ ਕਰਦਾ ਸੀ ਦੁੱਖ ਦੇ ਕਾਰਨ ਹੋਰ ਤਰੰਝੁ ਤਬਦੀਲ ਹੋ ਗਏ ਸਨ ਪਰ ਜਦੋਂ ਦੇ ਚ ਪੜੇ ਸ਼ੁਰੂ ਹੋਏ ਫਿਰ ਵਾਪਸ ਆਪਣੇ ਘਰ ਆ ਗਏ ਨੇ ਫਿਰ ਗੁਰਬਾਣੀ ਦੇ ਨਾਲ ਜੁੜ ਗਏ ਨੇ ਡੇਰੇ ਤੋਂ ਜੁਣਾ ਹਟ ਕੇ ਗੁਰੂ ਗ੍ਰੰਥ ਸਾਹਿਬ ਤੇ ਲੜ ਫੜ ਲੱਗੇ ਨੇ ਤੁਹਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਹੈ ਸੰਗਤਾਂ ਫੇੜ ਗੁਰਬਾਣੀ ਦੇ ਨਾਲ ਜੁੜਦੀਆਂ ਪਈਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਦੀਆਂ ਪਈਆਂ ਨੇ ਇਸ ਸਹਯੋਗ ਕਰੋ ਸਪੋਰਟ ਕਰੋ ਸੰਗਤਾਂ ਨੂੰ ਹਾਂ ਜਿੱਥੇ ਕੋਈ ਮੰਨਮਤ ਹੈ ਉੱਥੇ ਬੋਲੋ ਉੱਥੇ ਸਮਝਾਓ ਇਹ ਚੀਜ਼ ਮੰਨਮਤ ਹੈ ਪਗਾ ਵਾਲਿਓ ਗੁਰੂ ਗ੍ਰੰਥ ਸਾਹਿਬ ਨਾਲ ਜੁੜਨਾ ਹੈ ਅੱਜ ਗੁਰਦਾਨਕ ਬਾਦਸ਼ਾਹ ਜੀ ਕਹਿੰਦੇ ਉਹ ਬਾਬਾ ਸੌਂ ਜੀ ਤੁਸੀਂ ਗੁਰਬਾਣੀ ਦਾ ਅਭਿਆਸ ਕਰਿਓ ਸ਼ਬਦ ਦੀ ਕਮਾਈ ਕਰਿਓ ਤੁਹਾਡਾ ਬਿਸ਼ੋੜਾ ਕੀ ਤੁਹਾਡੀਆਂ ਕੁੱਲਾਂ ਦਾ ਬਿਸ਼ੋੜਾ ਵੀ ਨਹੀਂ ਪਾਏਗਾ ਮੇਰੇ ਕਹਿਣ ਦਾ ਇਸ਼ਾਰਾ ਸਮਝਿਓ ਗੁਰਮਖੋ ਅਸੀਂ ਗੁਰਬਾਣੀ ਨਾਲ ਜੁੜਨਾ ਹੈ ਗੁਰਬਾਣੀ ਰੱਜ ਰੱਜ ਕੇ ਪੜੋ ਆਇਓ ਸੁਣਨ ਪੜਨ ਕੋ ਬਾਣੀ ਆਵੋ ਸਿੱਖ ਸਤਿਗੁਰ ਦੇ ਪਿਆਰੇ ਹੋ ਗਾਵੋ ਸੱਚੀ ਬਾਣੀ ਗੁਰਬਾਣੀ ਗਾਓ ਭਾਈ ਉਹ ਸਫਲ ਸਦਾ ਸੁਖਦਾਈ ਸਤਿ